ਇਸ਼ਕ ਤੇਰੇ ਨੇ ਮੈਨੂੰ ਕਮਲੀ ਕੀਤਾ। ਭੁੱਲ ਗਏ ਸਹੁਰੇ ਪੇਕੇ। ਓ ਸੋਹਣੇ ਸੱਜਣਾ, ਮੈਨੂੰ ਗਲ ਨਾਲ ਲਾ ਲੈ, ਮੈਨੂੰ ਰੱਜਣ ਨੀ ਪਾਈ ਜਾਵੇ। ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ, ਕਮਲੀ ਯਾਰ ਦੀ ਕਮਲੀ। ਮੈਂ ਕਮਲੀ, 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 ਕਮਲੀ।
ਬਣਾਇਆ।
ਉਹਦੇ ਗਲ ਵਿੱਚ ਸਿੰਗੀਆਂ।
ਵਿੱਚ ਪਾਈ ਝੋਲੀ। ਰੂਪ ਰੱਬ ਦਾ ਲੱਗਦਾ ਨੀ, ਜਿਹੜਾ ਜੋਗੀ ਪਿੰਡ ਵਿੱਚ ਆਇਆ। ਤੈਨੂੰ ਚੱਲ ਦਿਖਾਵਾਂ ਨੀ, ਉਹਨੂੰ ਰਤਨਾਂ ਨੇ ਲਾਲ ਬਣਾਇਆ। ਉਹਦੇ ਬੋਲ ਗਲ ਵਿੱਚ ਸਿੰਗੀ, ਪੈਰਾਂ ਵਿੱਚ
ਹਾਂਜੀ ਭਾਜੀ, ਜੋ ਅੱਜ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਬਾਬਾ ਬੂਟਾ ਮੁਹੰਮਦ ਸ਼ਾਹ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਇਹਨਾਂ ਦੇ ਸਦਕੇ ਅਟੁੱਟ ਲੰਗਰ ਵਰਤਿਆ ਜਾ ਰਿਹਾ ਤੇ 8 ਜੂਨ ਨੂੰ ਇਹਨਾਂ ਦਾ ਲੰਗਰ ਭੰਡਾਰਾ ਕੀਤਾ ਜਾਂਦਾ।
ਕਿੰਨੇ ਚਿਰ ਤੋਂ ਮਨਾਇਆ ਜਾ ਰਿਹਾ ਦਿਨ?
ਇਹ 7 ਸਾਲ ਤੋਂ ਲਗਾਤਾਰ ਹੀ ਮਨਾਇਆ ਜਾ ਰਿਹਾ।
ਔਰ ਅੱਜ ਦੇ ਦਿਨ ਦੇ ਵਿੱਚ ਸੰਗਤਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ।
ਅੱਜ ਦੇ ਦਿਨ ਦੇ ਵਿੱਚ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੀ ਵੱਧ ਚੜ੍ਹ ਕੇ ਲੰਗਰ ਲੱਗਦੇ ਰਹਿਣ, ਸੰਗਤਾਂ ਦਾ ਸਹਿਯੋਗ ਮਿਲਦਾ ਰਹੇ ਤੇ ਅਸੀਂ ਵੱਧ ਤੋਂ ਵੱਧ ਦਇਆ ਕਿਰਪਾ ਕਰ ਹੁੰਦੀ ਰਹੇ ਮਹਾਰਾਜ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਮਹੱਤਵਪੂਰਨ ਦਿਨ ਹੈ। ਸਰਦਾਰ ਅਮਰ ਸਿੰਘ ਜੀ ਦੇ ਘਰ ਬਾਬਾ ਜੀ ਦਾ, ਬਾਬਾ ਬੁੱਢਾ ਸਾਹਿਬ ਜੀ ਦਾ ਲੰਗਰ ਮਨਾਇਆ, ਦਿਨ ਦਿਹਾੜਾ ਮਨਾਇਆ ਜਾ ਰਿਹਾ ਹੈ। ਬਹੁਤ ਖੁਸ਼ੀ ਹੈ ਕਿ ਲੰਗਰ, ਬਹੁਤ ਸੰਗਤ ਆਈ ਹੈ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਹਾਰਦਿਕ ਸਵਾਗਤ ਕਰਨਾ, ਜੀ ਆਇਆਂ ਨੂੰ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।